ਜਿਨ੍ਹਾਂ ਦੀ ਵਡਿਆਈ ਨਾਮ ਆਸਰੇ ਤਿੰਨਾਂ ਲੋਕਾਂ ਤੇ ਸੱਤ ਦੀਪਾਂ ਵਿੱਚ ਹੋ ਰਹੀ ਹੈ, ਚਾਰੇ ਪਾਸੇ ਸਿੱਧ ਪ੍ਰਸਿੱਧ ਹੈ, ਜਿਹਨੂੰ ਸਾਰੇ ਨਸ਼ੀਲੇ ਪਦਾਰਥਾਂ ਦਾ ਗਿਆਨ ਜੋ ਇਨਸਾਨ ਦੀ ਹੋਸ਼ ਗਵਾ ਜੋ ਇਨਸਾਨ ਦੀ ਹੋਸ਼ ਹਵਾ ਗਵਾ ਦਿੰਦੇ ਹਨ, ਬ੍ਰਹਮ ਗਿਆਨੀ ਉਸ ਦੀ ਸੰਗ ਨਹੀਂ ਕਰਦੇ ਅਤੇ ਦੂਸਰਿਆਂ ਨੂੰ ਸੇਵਨ ਕਰਨ ਤੋਂ ਵਰਜਦੇ ਹਨ। ਜਿਸ ਨੂੰ ਇਹ ਸੋਝੀ ਹੋਵੇ ਸੈਂਕੜੇ ਮੀਲਾਂ ਤੇ ਕੀ ਵਾਪਰਿਆ, ਜਿਸ ਨੂੰ ਟੈਲੀਪੈਥੀ ਕਿਹਾ ਜਾਂਦਾ ਹੈ, ਉਹ ਭਗਤ ਬ੍ਰਹਮ ਗਿਆਨੀ ਹੈ। ਦੀਵਾ ਜਿਵੇਂ ਹਵਾ ਤੋਂ ਬਗੈਰ ਜਲ ਨਹੀਂ ਸਕਦਾ, ਬਲ ਹੀ ਨਹੀਂ ਸਕਦਾ, ਇਸ ਤਰ੍ਹਾਂ ਬ੍ਰਹਮ ਗਿਆਨੀ ਬ੍ਰਹਮ ਕਿਹਾ ਜਾਂਦਾ ਹੈ, ਉਹ ਭਗਤ ਬ੍ਰਹਮ ਗਿਆਨੀ ਹੈ। ਦੀਵਾ ਜਿਵੇਂ ਹਵਾ ਤੋਂ ਬਗੈਰ ਬਲ ਹੀ ਨਹੀਂ ਸਕਦਾ, ਇਸ ਤਰ੍ਹਾਂ ਬ੍ਰਹਮ ਗਿਆਨੀ ਵੀ ਬ੍ਰਹਮ ਗਿਆਨ ਧਿਆਨ ਬਿਨਾਂ ਰਹਿ ਨਹੀਂ ਸਕਦਾ। ਜਿਸ ਦੇ ਹਿਰਦੇ ਵਿੱਚ ਭਗਵਾਨ ਦੀ ਭਗਤੀ ਤੇ ਪ੍ਰੇਮ ਤੋਂ ਇਲਾਵਾ ਹੋਰ ਸਭ ਵਿਅਰਥ ਦੀ ਪੂਜਾ ਨੂੰ ਫਜ਼ੂਲ ਸਮਝਦਾ ਹੈ, ਦੂਸਰਿਆਂ ਨੂੰ ਜੁੜਾਉਂਦਾ ਹੈ, ਉਹ ਭਗਤ ਸਤਿਗੁਰੂ ਹੈ। ਸਤਿਗੁਰੂ Ruvdas ਜੀ ਸੋਝੀ ਕਰਵਾ ਰਹੇ ਹਨ ਕਿ ਜੋ ਮਨੁੱਖ ਮਾਇਆ ਦੇ ਪਤੀ ਜੋ ਮਨੁੱਖ ਮਾਇਆ ਦੇ ਪਤੀ ਪ੍ਰਭੂ ਨੂੰ ਸਿਮਰਦੇ ਹਨ, ਉਹ ਪ੍ਰਭੂ ਦੇ ਅਨੰਨ ਸੇਵਕ ਬਣ ਜਾਂਦੇ ਹਨ। ਉਹਨਾਂ ਨੂੰ ਉਸ ਵਰਗਾ ਹੋਰ ਪ੍ਰਭੂ ਦੇ ਬਰਾਬਰ ਦਾ ਕੋਈ ਹੋਰ ਦਿਸਦਾ ਨਹੀਂ। ਇਸ ਵਾਸਤੇ ਉਹ ਕਿਸੇ ਦਾ ਦਬਾਅ ਨਹੀਂ ਮੰਨਦੇ। ਉਹਨਾਂ ਨੂੰ ਇੱਕ ਪਰਮਾਤਮਾ ਹੀ ਅਨੇਕ ਰੂਪਾਂ ਵਿੱਚ ਵਿਆਪਕ ਘਟ ਘਟ ਵਿੱਚ ਭਰਪੂਰ ਦਿਸਦਾ ਹੈ। Namdev ਦੇ ਘਰ ਜਿਸ ਦੀ ਪ੍ਰਭੂ ਦੀ ਸਿਫਤ ਸਲਾਹ ਲਿਖੀ ਜਾ ਰਹੀ ਹੈ, ਪ੍ਰਭੂ ਤੋਂ ਬਿਨਾਂ ਕੁਝ ਹੋਰ ਵੇਖਣ ਨੂੰ ਨਹੀਂ ਆਉਂਦਾ। ਉੱਚੀ ਜਾਤ ਵਾਲਿਆਂ ਦੇ ਭਾਣੇ ਉਹ ਉਸ ਦੀ ਜਾਤ ਛੀਪਾ ਹੈ ਤੇ ਛੂਤ ਹੈ, ਪਰ ਉਸ ਦੀ ਵਡਿਆਈ ਤਿੰਨਾਂ ਲੋਕਾਂ ਵਿੱਚ ਹੋ ਰਹੀ ਹੈ। ਇਸ ਲਈ ਸਤਿਗੁਰੂ Namdev ਜੀ ਇਹ ਆਦੇਸ਼ ਕਰਦੇ ਹਨ ਕਿ ਹਰ ਹਰ ਭਗਤ ਮਿਟੇ ਸਭ ਭਰਮਾ, ਹਰ ਕੋ ਨਾਮ ਲੈ ਉੱਤਮ ਧਰਮਾ। ਸਤਿਗੁਰ ਦਾ ਫਰਮਾਨ ਹੈ, ਸਭ ਤੋਂ ਉੱਤਮ ਧਰਮ ਹੈ ਹਰੀ ਹੀਰੇ ਦੇ ਗੁਣਾਂ ਦੀ ਪਛਾਣ ਤੇ ਹਰ ਪਲ ਸਾਹ ਸਾਹ ਅੱਠੇ ਪਹਿਰ ਨਿਰੰਤਰ ਇਕਸਾਰ ਨਿਰੰਤਰ ਇਕਸਾਰ ਹਰੀ ਨਾਲ ਇਕਮਿਕ ਰਹਿਣਾ। ਭਗਤ ਕਰੋ ਹਰ ਕੇ ਗੁਣ ਗਾਓ, ਆਠ ਪਹਿਰ ਆਪਣਾ ਖਸਮ ਧਿਆਓ। ਇਸੇ ਧਰਮ ਨੂੰ ਸਭ ਤੋਂ ਉੱਤਮ ਧਰਮ ਐਲਾਨਿਆ ਗਿਆ ਹੈ। ਮਹੱਲਾ ਪੰਜਵਾਂ। ਨਾਨਕ ਜੀ ਪੰਜਵੇਂ ਜਾਮੇ ਵਿੱਚ ਇਉਂ ਗਵਾਹੀ ਦਿੰਦੇ ਹਨ, ਸਰਬ ਧਰਮ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਇਹ ਧਰਮ ਸਾਰੇ ਧਰਮਾਂ ਨਾਲ ਇਹ ਧਰਮ ਸਾਰੇ ਧਰਮਾਂ ਨਾਲ ਚੰਗਾ ਹੈ। ਇਹ ਉੱਤਮ ਹੋਰ ਸਾਰੇ ਧਰਮਾਂ ਨਾਲੋਂ ਇਹ ਉਦਮ ਹੋਰ ਸਾਰੇ ਉਦਮਾਂ ਨਾਲੋਂ ਭਲਾ ਹੈ, ਸਾਰੇ ਸਾਰੇ ਧਰਮਾਂ ਨਾਲੋਂ ਵਧੀਆ ਹੈ, ਸੁਚੱਜੀ ਮੱਤ ਹੈ, ਸਹੀ ਤਰੀਕਾ ਹੈ। ਸਭ ਤੇ ਉੱਤਮ ਇਹ ਕਰਮ, ਸਗਲ ਧਰਮ ਸ੍ਰੇਸ਼ਟ ਧਰਮ। ਜਿਸ ਨੂੰ ਸਤਿਗੁਰਾਂ ਦਾ ਜਿਸ ਨੂੰ ਸਤਿਗੁਰਾਂ ਦਾ ਨਾਮ ਨਹੀਂ ਭਾਉਂਦਾ, ਸਤਿਗੁਰਾਂ ਵੱਲੋਂ ਬੇਮੁਖ ਨੇ, ਉਹ ਮੂੰਹ ਕਾਲੇ ਕਰਾ ਕੇ ਜਾਣਗੇ ਇਸ ਜਗਤ ਤੋਂ, ਕਿਉਂਕਿ ਇਸ ਜਗਤ ਨੂੰ ਪਸ਼ੂ ਜਗਤ ਕਿਹਾ ਗਿਆ ਹੈ। ਚੌਂਜੁਗ ਮੈਲੇ ਮਲ ਭਰੇ, ਜਿਨ ਮੁਖ ਨਾਮ ਨਾ ਹੋਏ, ਭਗਤੀ ਭਾਏ ਬਹੂਣਿਆ, ਮੂੰਹ ਕਾਲਾ ਪੱਤ ਹੋਏ। ਮੂੰਹ ਕਹਾ ਕਾਲਾ ਕਰਾ ਕੇ ਪੱਤ ਲੁਹਾ ਕੇ ਜਾਣਗੇ। ਤੇ ਇਸ ਲਈ ਨਾਨਕ ਜੀ ਮਹੱਲਾ ਪਹਿਲਾ ਇਉਂ ਕਹਿੰਦੇ ਨੇ, ਭੂਲੇ ਗੁਰੂ ਸਮਝਾਵੇ, ਏਕ ਦਿਖਾਵੇ ਸੱਚ ਟਿਕਾਵੇ। ਕਿਵੇਂ?
ਨਾਨਕ ਮਨਮੁਖ ਅੰਧ ਪਿਆਰ, ਬਾਝ ਗੁਰੂ ਡੂਬਾ ਸੰਸਾਰ। ਇਹ ਨਾਨਕ ਜੀ ਆਪਣੇ ਸਤਿਗੁਰ ਦੀ, ਆਪਣੇ ਗੁਰੂ ਦੀ ਵਡਿਆਈ ਦੱਸ ਰਹੇ ਨੇ। ਬਾਝ ਗੁਰੂ ਗਵਾਰ ਹੈ, ਬਿਨ ਸ਼ਬਦੇ ਬੁਝ ਨ ਪਾਏ। ਗੁਰਮਤਿ ਪ੍ਰਗਾਸ ਹੋਏ, ਸੱਚ ਰਹੇ ਲਿਵ ਲਾਏ। ਤਿੱਥੇ ਕਾਲ ਨ ਸੰਚਰੇ, ਜੋਤੀ ਜੋਤ ਸਮਾਏ। ਅੰਤਰ ਮੈਲ ਲੱਗੀ ਨਹੀਂ, ਜਾਣੇ ਬਾਹਰੋਂ ਮਲ ਮਲ ਧੋਵੇ। ਅੰਧਾ ਭੂਲਾ ਪਾਇਆ ਜਮ ਜਾਲੇ, ਵਸਤ ਪਰਾਈ ਆਪਣੀ ਕਰ ਜਾਣੇ, ਹਉਮੈ ਦੁਖ ਵਿੱਚ ਘਾਲੇ। ਮੂਰਤ ਗਣਕ ਬਣਾਈ ਝਗੜਾ ਪਾਇਆ, ਸਤਿਗੁਰ ਹੱਥ ਨਿਬੇੜ ਝਗੜ ਚੁਕਾਇਆ, ਕਰਤਾ ਕਰੇ ਸੋਗ ਨਾ ਚਲੇ ਚਲਾਇਆ। ਸਤਿਗੁਰ ਦੀ ਵਡਿਆਈ ਕਰਦੇ ਨੇ, ਗੁਰੂ ਦੀ ਵਡਿਆਈ ਕਰਦੇ ਨੇ, ਤੇ ਕਿਵੇਂ ਕਹਿੰਦੇ ਨੇ? ਬਿਨ ਸਤ ਬਿਨ ਭਗਤੀ ਨਹੀਂ ਸਤਿਗੁਰੂ ਪਾਈਏ, ਬਿਨ ਭਾਗਾ ਨਹੀਂ ਭਗਤ ਹਰੀ, ਬਿਨ ਭਾਗਾ ਸਤ ਸੰਗਤ ਨ ਪਾਈਏ, ਕਰਮ ਮਿਲੇ ਹਰ ਨਾਮ ਹਰੀ। ਘਟ ਘਟ ਗੁਪਤ ਪਾਏ ਵੇਖੇ, ਪ੍ਰਗਟ ਗੁਰਮੁਖ Sant ਜਨਾ। ਗੁਰੂ ਦਾ ਮੁਖ, ਸਤਿਗੁਰ ਦੀ ਵਡਿਆਈ, ਸਤਿਗੁਰਾਂ ਦਾ ਉਪਦੇਸ਼, ਆਦੇਸ਼, ਉਦੇਸ਼ ਅਕਥ ਦੀ ਕਥਾ ਹੈ, ਆਵੇਸ਼ ਦੀ ਉਪਜ ਹੈ। ਸਤਿਗੁਰਾਂ ਦੇ ਉਦੇਸ਼ ਦੇ ਰਹੱਸ ਦਾ ਗਿਆਨ ਹਾਸਲ ਕਰਨਾ, ਪ੍ਰਾਪਤ ਕਰਨਾ ਸਧਾਰਨ ਮਨੁੱਖ ਦੀ ਸਮਰੱਥਾ ਤੋਂ ਬਾਹਰ ਦੀ ਗੱਲ ਹੈ। ਰਹੱਸਮਈ ਰਚਨਾ ਅਸਲ ਵਿੱਚ ਆਮ ਲੋਕਾਂ ਲਈ ਇੱਕ ਬੇਬੁਝ ਬੁਝਾਰਤ ਹੀ ਹੁੰਦੀ ਹੈ। ਬੁੱਧੀਮਾਨ ਵਿਆਖਿਆਕਾਰ ਉਹ ਆਪ ਅਨੁਭਵੀ ਹੁੰਦਾ ਹੈ ਜੋ ਰਚਨਾ ਦੇ ਰਹੱਸ ਦਾ ਰਾਜ ਆਮ ਜਗਿਆਸੂ ਤੱਕ ਪਹੁੰਚਾਉਂਦਾ ਹੈ। ਜੋ ਰਚਨਾ ਦੇ ਰਹੱਸ ਦਾ ਰਾਜ ਆਮ ਜਗਿਆਸੂ ਤੱਕ ਪਹੁੰਚਾਉਂਦਾ ਹੈ, ਧਿਆਨ ਜਗਾਉਂਦਾ ਹੈ। ਰਚਨਾ ਦੇ ਰਹੱਸ ਦੇ ਰਾਜ ਤੱਕ ਆਪ ਨਾ ਪਹੁੰਚ ਸਕਣ ਵਾਲੇ ਲੋਕਾਂ ਲਈ ਰਚਨਾ ਦੇ ਅਰਥ ਉਹੀ ਹੁੰਦੇ ਹਨ ਜਿਹੜੇ ਵਿਆਖਿਆਕਾਰ ਰਚਨਾ ਨੂੰ ਦਿੰਦਾ ਹੈ। ਅਜਿਹੀ ਹੋ ਰਿਹਾ। ਇਸ ਲਈ ਵਿਆਖਿਆਕਾਰ ਅਗਰ ਦਰਸ਼ਕ ਹੈ ਜੋ ਰਚਨਾ ਦੇ ਰਹੱਸ ਨੂੰ ਪ੍ਰਗਟਾਉਂਦਿਆਂ ਜੇ ਰਤਾ ਵੀ ਕੁਤਾਹੀ ਤੋਂ ਕੁਰਾਹੇ ਪੈ ਜਾਵੇ ਤਾਂ ਉਸ ਦੀ ਵਿਆਖਿਆ ਨੂੰ ਪੜ੍ਹਨ ਸੁਣਨ ਵਾਲੇ, ਸਮਝਣ ਮੰਨਣ ਵਾਲੇ ਅਣਗਿਣਤ ਜਗਿਆਸੂ ਨੂੰ ਕੁਮਾਰਗ ਵੱਲ ਲੈ ਜਾਂਦਾ ਹੈ। ਅੱਜ ਇਸੇ ਤਰ੍ਹਾਂ ਹੋਇਆ, ਮਾਰਗ ਦੀ ਬਜਾਏ ਕੁਮਾਰਗ ਵੱਲ ਚਲੇ ਗਏ ਹਨ। ਸਫਲ ਵਿਆਖਿਆਕਾਰ ਉਹੀ ਹੈ ਜੋ ਮੂਲ ਰਚਨਾਕਾਰਾਂ ਵੱਲੋਂ ਰਚਨਾ ਵਿੱਚ ਕਿਤੇ ਸੰਦੇਸ਼, ਉਪਦੇਸ਼, ਆਦੇਸ਼, ਉਦੇਸ਼ ਨੂੰ ਬਿਨਾਂ ਦੁਸ਼ਟ ਕੀਤਿਆਂ ਪਾਠਕਾਂ ਤੱਕ ਲੈ ਜਾਵੇ ਜਾਵੇ। ਦੁਸ਼ਟ ਹੋ ਜਾਵੇ ਤਾਂ ਬਾਕੀ ਸਾਰੇ ਗੁਣ ਅਰਥਹੀਣ ਹੋਇਆ ਜਾਇਆ ਕਰਦੇ ਹਨ। ਅਜਿਹੇ ਬੋਲ ਯਕੀਨਨ ਪੈਦਾ ਹੁੰਦੇ ਹਨ। ਅਜਿਹੇ ਬੋਲ ਤੁਹਾਡੇ ਤੋਂ ਪੈਦਾ ਨਹੀਂ ਹੁੰਦੇ ਜਦ ਤੁਸੀਂ ਮਾਧਿਅਮ ਹੁੰਦੇ ਹੋ। ਤਦ ਪੈਦਾ ਹੁੰਦੇ ਹਨ ਜਦ ਸਿਰਫ ਤੁਸੀਂ ਬੰਸਰੀ ਹੁੰਦੇ ਹੋ ਅਤੇ ਪ੍ਰਮਾਤਮਾ ਦੇ ਬੁੱਲ੍ਹਾਂ ਤੇ ਆਪਣੀ ਬੰਸਰੀ ਛੱਡ ਦਿੰਦੇ ਹੋ, ਜਿਨ੍ਹਾਂ ਵਿੱਚ ਧੁਰੋਂ ਇਲਾਹੀ ਅੰਮ੍ਰਿਤਮਈ ਮਿਠਾਸ ਹੈ, ਮਾਇਆ ਰਹਿਤ ਅਬਿਨਾਸੀ ਸਤਪੁਰਸ਼ ਜਿਨ੍ਹਾਂ ਵਿੱਚ ਧੁਰੋਂ ਅੰਮ੍ਰਿਤ ਸਮੋਇਆ ਹੋਇਆ ਹੈ। ਨਾਨਕ ਬਾਣੀ ਉਹਨਾਂ ਦਾ ਚੇਚਾ ਜ਼ਿਕਰ ਇਉਂ ਕਰਦੀ ਹੈ, ਜਿਨ੍ਹਾਂ ਜਿਨ੍ਹਾਂ ਦਾ ਮੇਲ ਮਿਲਾਪ ਹੋਇਆ ਉਹਨਾਂ ਦਾ ਪ੍ਰਮਾਣ ਪ੍ਰਕਰਮ ਦੇ ਕਰ ਸਮਝਾਉਂਦੇ ਹਨ। ਜੋ ਸੱਚ ਜਾਣਨ ਵਾਲੇ, ਸੋ ਜੋ ਸੱਚ ਦੇ ਚਾਹਵਾਨ ਨੇ, ਉਹ ਇਕਾਗਰ ਹੋ ਕੇ ਸਮਝਣ, ਪੂਰਾ ਲਾਭ ਮਿਲੇਗਾ। ਜਗਿਆਸਾ ਹੈ ਤਾਂ ਤੁਸੀਂ ਵੀ ਜਾਣ ਲਵੋ, ਇਹ ਆਦ ਜੁਗਾਦ ਦਾ ਇਤਿਹਾਸਕ ਸੱਚ ਗੁਣਕਾਰੀ ਹੈ, ਲਾਭਦਾਇਕ ਹੈ, ਸੁਖਦਾਇਕ ਹੈ, ਸਿੱਖਿਆਕਾਰੀ ਹੈ।
ਤੁਸੀਂ ਸਤਿਗੁਰਾਂ ਦੇ ਸੱਚੇ ਆਸ਼ਿਕ ਉਪਾਸ਼ਕ, ਸਤਿਗੁਰਾਂ ਨਾਲ ਸੱਚੀ ਮੁਹੱਬਤ ਕਰਨ ਵਾਲੇ, ਸੱਚ ਜਾਣਨ ਵਾਲੇ, ਤੁਸੀਂ ਸੁਣਦੇ ਹੋ ਸਤਿਗੁਰਾਂ ਵੱਲੋਂ ਦਿੱਤਾ ਹੋਇਆ ਅਟਲ ਫੈਸਲਾ, ਫੈਸਲਾ ਜਿਸ ਨੂੰ ਕੋਈ ਤਾਕਤ ਬਦਲ ਨਹੀਂ ਸਕਦੀ। ਤੁਸੀਂ ਉੱਪਰ ਸੁਣਿਆ ਇਹ ਅਟਲ ਫੈਸਲਾ ਪ੍ਰਵਚਨ ਹੈ ਨਾ ਟਾਲੇ ਜਾਣ ਵਾਲੇ ਇਲਾਹੀ ਅੰਮ੍ਰਿਤ ਵੇ ਨੂਰੀ ਤੁਰ ਕਾ ਪੈਗਾਮ। ਤੁਸੀਂ ਸਰਵਣ ਕਰੋ, ਸਰਵਣ ਕਰਨ ਨਾਲ ਦੁੱਖਾਂ ਕਲੇਸ਼ਾਂ ਦਾ ਨਾਸ ਹੁੰਦਾ ਹੈ। ਇਹ ਪਰ ਪਸ਼ੂ ਜਗਤ ਦਾ ਸਾਰਾ ਇੰਤਜ਼ਾਮ ਸੱਚ ਨੂੰ ਰੋਕਣ ਦਾ ਹੈ, ਜਗਤ ਨੂੰ ਜਗਾਉਣ ਤੋਂ ਰੋਕਣ ਦਾ ਹੈ। ਪਰ ਮਹੱਲਾ ਪਹਿਲਾ ਜੀ ਇਉਂ ਸੱਚ ਨਾਲ ਜੋੜਦੇ ਨੇ ਤੇ ਜਿਹੜੇ ਨਹੀਂ ਠੱਗੇ ਗਏ, ਜਿਵੇਂ ਕੇਵਲ ਤੇ ਕੇਵਲ ਸੱਚ ਹੈ ਉਹਨਾਂ ਦਾ ਇਉਂ ਵਖਿਆਨ ਹੈ। ਜਿੱਥੇ ਕੇਵਲ ਤੇ ਕੇਵਲ ਸੱਚ ਹੈ ਉਹਨਾਂ ਦਾ ਇਉਂ ਵਖਿਆਨ ਹੈ, ਉਹਨਾਂ ਦਾ ਵਰਣਨ ਸਦਾ ਇਉਂ ਹੋ ਰਿਹਾ ਹੈ ਕਿ ਮੈਂ ਉਸ ਅਵਸਥਾ ਦਾ ਕੋਈ ਕਥਨ ਨਹੀਂ ਕਰ ਸਕਦਾ, ਬਿਆਨ ਹੋ ਹੀ ਨਾ ਸਕਦਾ, ਮੈਂ ਸਮਰੱਥ ਨਹੀਂ। ਤਿਨ ਮੇ ਰਾਮ ਰਿਹਾ ਭਰਪੂਰ, ਤਾਂ ਕੀਆਂ ਗੱਲਾਂ ਕਥੀਆਂ ਨਾ ਜਾਏ, ਜੇ ਕੋ ਕਹੇ ਪਿੱਛੇ ਪਛਤਾਏ। ਤਾ ਕੀ ਰੂਪ ਨ ਕਥਨੇ ਜਾਏ, ਨਾ ਉਹ ਮਰੇ ਨ ਠੱਗੇ ਜਾਏ, ਜਿਨ ਕੇ ਰਾਮ ਵਸੇ ਮਨ ਮਾਹੇ। ਤਿੱਥੇ ਭਗਤ ਵਸੈ ਕੈ ਲੋਭ ਕਰੇ ਆਨੰਦ ਸੱਚਾ ਮਨ ਸੋਏ, ਸੱਚਖੰਡ ਵਸੇ ਨਿਰੰਕਾਰ ਕਰ ਕਰ ਵੇਖੇ ਨਦਰ ਨਿਹਾਲ। ਨਾ ਉਹ ਠੱਗਿਆ ਜਾਂਦਾ ਹੈ ਜਿਨ੍ਹਾਂ ਦੇ ਰਾਮ, ਜਿਨ੍ਹਾਂ ਦੇ ਮਨ ਵਿੱਚ ਰਾਮ ਵਸਦੇ ਹਨ। ਨਾ ਉਹ ਠੱਗਿਆ ਜਾਂਦਾ ਹੈ ਜਿਨ੍ਹਾਂ ਦੇ ਮਨ ਵਿੱਚ ਰਾਮ ਵਸਦੇ ਹਨ, ਵਸ ਗਿਆ, ਨਾ ਉਹ ਮਰਦੇ ਹਨ, ਉਹ ਨਾ ਠੱਗੇ ਜਾਂਦੇ ਹਨ। ਮਰਦੇ ਵੀ ਨਹੀਂ, ਠੱਗੇ ਵੀ ਨਹੀਂ ਜਾਂਦੇ। ਉਸ ਅਵਸਥਾ ਵਿੱਚ ਅਡੋਲ ਅਬਿਨਾਸੀ ਪੁਰਸ਼ ਭਗਤ ਸਤਿਗੁਰੂ ਵਸਦੇ ਹਨ। ਨਾ ਉਹ ਠੱਗਿਆ ਜਾਂਦਾ ਹੈ ਜਿਨ੍ਹਾਂ ਦੇ ਮਨ ਵਿੱਚ ਰਾਮ ਵਸਦੇ ਹਨ, ਜਿਨ੍ਹਾਂ ਦੇ ਮਨ ਵਿੱਚ ਰਾਮ ਵਸ ਗਿਆ, ਜਿਨ੍ਹਾਂ ਦੇ ਮਨ ਵਿੱਚ ਪਰਮਾਤਮਾ ਵਸ ਗਿਆ ਤੇ ਜਿਨ੍ਹਾਂ ਦਾ ਹਿਰਦਾ ਪੂਰੀ ਤਰ੍ਹਾਂ ਉਸ ਦੇ ਨਾਲ ਭਰ ਗਿਆ, ਉਸ ਦੀ ਕੋਈ ਮੌਤ ਨਹੀਂ। ਉਹ ਫਿਰ ਅਕਾਲ ਹੈ, ਅਬਿਨਾਸੀ ਹੈ, ਉਹ ਤਾਂ ਪੂਰਨ ਪੁਰਖ ਅਬਿਨਾਸੀ ਹਨ। ਜੇ ਕੋਈ ਪੁੱਛੇ ਕਿ ਅਫੁਰ ਅਵਸਥਾ ਵਿੱਚ ਜੁੜੇ ਹੋਏ ਕਿਹੋ ਜਿਹੇ ਹੁੰਦੇ ਹਨ, ਤਾਂ ਇਸ ਦਾ ਉੱਤਰ ਇਹੀ ਹੈ ਕਿ ਉਹ ਮਨੁੱਖ ਉਸ ਪਰਮਾਤਮਾ ਵਰਗੇ ਹੀ ਹੁੰਦੇ ਹਨ ਜਿਸ ਤੋਂ ਪੈਦਾ ਹੋਏ ਹਨ। ਜਿਸ ਤੇ ਉਪਜੇ ਤਿਸੀ ਜੈਸੇ, ਉਹ ਜਨਮੇ ਨਾ ਮਰੇ ਨਾ ਆਵੇ ਜਾਏ, ਨਾਨਕ ਗੁਰਮੁਖ ਮਨ ਸਮਝਾਏ, ਸੋ ਨਰ ਜੰਮੇ ਨਾ ਮਰੇ ਨਾ ਆਵੇ ਨਾ ਜਾਏ। ਤੁਸੀਂ ਸੁਣਿਆ ਪਰ ਦੱਸੇ ਸਤਿਗੁਰਾਂ ਦੀ ਵਡਿਆਈ ਸਤਿਕਾਰ ਸਹਿਤ ਮਹੱਲਾ ਪਹਿਲਾ ਜੀ। ਇਉਂ ਬਾਣੀ ਵਿੱਚ ਹੈ, ਜਿਸ ਮਨੁੱਖ ਦੇ ਜੀਅ ਵਿੱਚ ਥੋੜਾ ਜਿਹਾ ਵੀ ਪਵਿੱਤਰ ਨਾਮ ਵਸਦਾ ਹੈ, ਉਸ ਦੀ ਵਡਿਆਈ ਬਿਆਨ ਨਹੀਂ ਹੋ ਸਕਦੀ। ਹੇ ਅਕਾਲ ਪੁਰਖ, ਜੋ ਮਨੁੱਖ ਤੇਰੇ ਦੀਦਾਰ ਦੇ ਚਾਹਵਾਨ, ਉਹਨਾਂ ਦੀ ਸੰਗਤ ਵਿੱਚ ਮੈਨੂੰ ਰੱਖ ਕੇ ਨਾਨਕ ਨੂੰ ਸੰਸਾਰ ਸਾਗਰ ਤੋਂ ਬਚਾ ਲਵੋ, ਪਾਰ ਲੰਘਾ ਲਵੋ, ਕਿਉਂਕਿ ਪ੍ਰਭੂ ਦਾ ਅਮਰ ਕਰਨ ਵਾਲਾ ਤੇ ਸੁਖਦਾ ਕਿਉਂਕਿ ਪ੍ਰਭੂ ਦਾ ਅਮਰ ਕਰਨ ਵਾਲਾ ਤੇ ਸੁਖਦਾਈ ਨਾਮ ਸਭ ਸੁੱਖਾਂ ਦੀ ਮਣੀ ਹੈ। ਇਸ ਦਾ ਟਿਕਾਣਾ ਭਗਤ ਜਨਾਂ ਦੇ ਹਿਰਦੇ ਵਿੱਚ ਹੈ। ਪੰਜਵੇਂ ਜਾਮੇ ਵਿੱਚ ਨਾਨਕ ਜੀ ਇਵੇਂ ਫਰਮਾਉਂਦੇ ਹਨ ਕਿ ਮੈਂ ਉਹਨਾਂ ਦੀ ਵਿਆਖਿਆ ਨਹੀਂ ਕਰ ਸਕਦਾ। ਪਹਿਲੇ ਜਾਮੇ ਵਿੱਚ ਵੀ ਕਹਿ ਕੇ ਆਏ ਹਨ ਕਿ ਮੈਂ ਉਹਨਾਂ ਦੀ ਵਿਆਖਿਆ ਨਹੀਂ ਕਰ ਸਕਦਾ। ਕਿਣਕਾ ਏਕ ਜਿਸ ਜੀਅ ਵਸਾਵੇ, ਤਾਂ ਕੀ ਮਹਿਮਾ ਗਣੀ ਨਾ ਆਵੇ। ਕਾਂ ਕੀ ਏਕ ਦਸ ਤੁਹਾਰੋ, ਨਾਨਕ ਉਨ ਸੰਗ ਮੋਹਿ ਆਧਾਰੋ। ਸੁਖਮਣੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾਂ ਕੇ ਮਨ ਵਿਸ਼ਰਾਮ।
ਸੁਖਮਨੀ ਦੀ ਰਹਾਉ ਦੀ ਪੰਕਤੀ ਹੈ। ਇਸ ਦੁਆਲੇ ਸਾਰੀ ਸੁਖਮਨੀ ਦੀ ਜੋ ਰਚਨਾ ਹੈ, ਇਸ ਦੁਆਲੇ ਰਿਵੋਲਵ ਹੋ ਰਹੀ ਹੈ ਤੇ ਇਸ ਦਾ ਉਹਦੇ ਵਿੱਚ ਹਵਾਲਾ ਦਿੱਤਾ ਗਿਆ ਹੈ, ਕਿਉਂਕਿ ਭਗਤ ਸਤਿਗੁਰੂ ਹੀ ਮੁਰਦੇ ਨੂੰ ਜੀਵਤ ਮੁਕਤ ਮਰਜੀਵੜਾ ਬਣਾ ਜਗਤ ਵਿੱਚ ਸਭ ਦ੍ਰਿਸ਼ਟੀਮਾਨ ਦਿਖਾ ਦਿੰਦੇ ਨੇ। ਸਭ ਬਿਮਾਰੀਆਂ ਦਾ ਦਾਰੂ ਐਸਾ ਅਸਰ ਹੈ ਸਤਿਗੁਰੂ ਦੇ ਸੱਚੇ ਨਾਮ ਦਾ। ਮਜੀਠ ਦਾ ਸੁੱਚਾ ਰੰਗ ਐਸਾ ਚੜ੍ਹਦੇ ਨੇ ਕਿ ਫਿਰ ਕਦੀ ਵੀ ਨਹੀਂ ਉਤਰਦਾ। ਮੁਰਝਾਏ ਹੋਏ ਚਿਹਰੇ ਇਉਂ ਦਗਮਗਾ ਉੱਠਦੇ ਨੇ ਜਿਵੇਂ ਹਰੀ ਭਰੀ ਹਰਿਆਵਲ ਧਰਤ। ਬਾਰਿਸ਼ ਦੇ ਬਾਅਦ ਸਿਆ ਵਿੱਚ ਜਿਵੇਂ ਧਰਤ ਤੇ ਸੁੱਕੇ ਸਰੋਵਰ ਅਤੇ ਤਲਾਬ ਪਾਣੀ ਨਾਲ ਨਕਾ ਨਕ ਭਰ ਜਾਂਦੇ ਹਨ, ਇਉਂ ਹੀ ਨਾਨਕ ਜੀ ਮਹੱਲਾ ਪੰਜਵਾਂ ਆਪ ਮੁਹਾਰੇ ਕਹਿ ਉੱਠਦੇ ਹਨ। ਸੁਖਮਨੀ ਵਿੱਚ ਅੰਕਿਤ ਕਰਦੇ ਹਨ, ਮਿਰਤ ਕੋ ਜਵਾਲਣਹਾਰ ਭੁੱਖ।